ਹਾਂਜੀ, waheguru ji ka khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਅੱਜ ਦਿਲ ਨੂੰ ਖੁਸ਼ੀ ਹੋਈ ਆ ਵੀ ਸਾਡੇ ਗੁਰੂ ਘਰ ਦੇ ਜਿਹੜੇ ਗ੍ਰੰਥੀ ਸਿੰਘ ਆ ਭਾਈ ਗੁਰਦਾਸ ਜੀ, ਇਹਨਾਂ ਦਾ ਜਿਹੜਾ ਸਨਮਾਨ ਆ ਅੱਜ ਮਰੂਤੀ ਕਾਰ ਨਾਲ ਕੀਤਾ ਗਿਆ। ਤੇ ਇਹਨਾਂ ਨੂੰ ਇਹਨਾਂ ਬਾਰੇ ਮੈਂ ਤੁਹਾਡੇ ਨਾਲ ਕੁਝ ਗੱਲਾਂ ਕਰਨੀ ਚਾਹੁੰਦਾ। ਮੈਂ ਬਹੁਤ ਹੀ ਛੋਟਾ ਹੁੰਦਾ ਸੀ ਜਦੋਂ ਤੋਂ ਮੈਂ ਦੇਖਦਾ ਆ ਰਿਹਾ ਵੀ ਇਸ ਤੋਂ ਪਹਿਲਾਂ ਜਿਹੜੇ ਕੋਈ ਪਾਠੀ ਹੋਏ ਆ, ਉਹ ਗੁਰੂ ਘਰ ਦੇ ਵਿੱਚ ਬਹੁਤ ਕੁਛ, ਮਤਲਬ ਆਪਾਂ ਕਹਿਣਾ ਨਹੀਂ ਚਾਹੀਦਾ ਵੈਸੇ ਵੀ, ਚਲੋ ਪੁਰਾਣਾ ਟਾਈਮ ਸੀ, ਉਦੋਂ ਜ਼ਮਾਨਾ ਵੀ ਉਹੋ ਜਿਹਾ ਸੀ ਵੀ ਜਿਵੇਂ ਮੰਨ ਲਓ ਕਿਸੇ ਦੀ ਮੱਝ ਨਾ ਮਿਲਣੀ ਤਾਂ ਉਹ ਕੀ ਕਹਿੰਦੇ ਵੀ ਪਾਣੀ ਕਰਕੇ ਦੇ ਦੇਣਾ, ਜਾਂ ਵੀ ਆਹ ਚੀਜ਼ ਨਹੀਂ ਹੈਗੀ ਆ ਗੁਰੂ ਘਰ ਦੇ ਵਿੱਚੋਂ ਆਹ ਚੀਜ਼ ਕਰਾ ਕੇ ਲੈ ਜਾਓ ਵੀ ਤੁਹਾਡਾ ਜਿਹੜਾ ਕੰਮ ਬਣ ਜੂਗਾ। ਪਰ ਜਦੋਂ ਤੋਂ ਇਹ ਪਾਠੀ ਸਿੰਘ ਆਏ ਆ, ਇਹਨੇ ਕੋਈ ਵੀ ਇਹੋ ਜਿਹਾ ਕਰਮ ਕਾਂਡ ਕਰਨ ਤੋਂ ਸਾਫ਼ ਮਨ੍ਹਾ ਕੀਤਾ ਅਤੇ ਹਮੇਸ਼ਾ ਗੁਰੂ ਘਰ ਵਿੱਚ ਇਮਾਨਦਾਰੀ ਨਾਲ ਅਤੇ ਮਰਿਆਦਾ ਨਾਲ ਜਿਹੜਾ ਆਪਦਾ ਜਿਹੜਾ ਸੇਵਾ ਜਿਹੜੀ ਨਿਭਾਈ ਆ। ਅਤੇ ਸਾਨੂੰ ਖੁਸ਼ੀ ਆ ਵੀ ਇੰਨੇ ਇੰਨਾ ਸਾਲ ਕੋਈ ਵੀ ਪਾਠੀ ਜਿਹੜਾ ਗੁਰੂ ਘਰ ਦੇ ਵਿੱਚ ਟਿਕਦਾ ਨਹੀਂ ਆ। ਅੱਜ ਤੁਹਾਨੂੰ ਮੈਨੂੰ ਲੱਗਦਾ ਵੀ ਪੰਦਰਾਂ ਸਾਲ ਹੋ ਗਏ ਨੇ, ਪੰਦਰਾਂ ਸਾਲ ਤੋਂ ਵੀ ਜ਼ਿਆਦਾ ਵੀ ਸਾਡੇ ਗੁਰੂ ਘਰ ਦੀ ਜਿਹੜੀ ਇਹ ਸੇਵਾ ਜਿਹੜੀ ਇਹ ਨਿਭਾ ਰਹੇ ਆ ਅਤੇ ਪੂਰੀ ਇਮਾਨਦਾਰੀ ਨਾਲ ਨਿਭਾਉਂਦੇ ਆ। ਅਤੇ ਅੱਜ ਜਿਹੜੀ ਇਹਨਾਂ ਨੂੰ ਕਾਰ ਭੇਟ ਕੀਤੀ ਆ, ਇੱਕ ਇਹ ਸਨਮਾਨ ਤਾਂ ਬਹੁਤ ਛੋਟਾ, ਪਰ ਕਹਿੰਦੇ ਹੁੰਦੇ ਆ ਵੀ ਸਨਮਾਨ ਤਾਂ ਸਨਮਾਨ ਹੀ ਹੁੰਦਾ, ਚਾਹੇ ਦੋ ਰੁਪਈਏ ਵਾਲਾ ਹੋਵੇ। ਇਹ ਜਿਹੜੀ ਮਰੂਤੀ ਕਾਰ ਸਾਰੀ ਸਾਡੀ ਜਿਹੜੀ ਸੰਗਤ ਵੱਲੋਂ ਜਿੰਨੀ ਕੁ ਸਹਾਇਤਾ ਦਿੱਤੀ ਆ ਕਰਕੇ ਅਸੀਂ ਇਹਨਾਂ ਨੂੰ ਦਿੱਤੀ ਆ, ਅਤੇ ਇਹਨਾਂ ਨੇ ਵੀ ਅੱਜ ਸਾਰੀ ਸੰਗਤ ਦਾ ਧੰਨਵਾਦ ਕੀਤਾ। ਅਤੇ ਤੁਸੀਂ ਵੀ ਆਪਣੀ ਰਾਏ ਆ ਜਿਹੜੀ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ। ਧੰਨਵਾਦ। ਹਾਂਜੀ ਬਾਬਾ ਜੀ।
Waheguru ji ka Khalsa, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਖੜ੍ਹ ਜਾਓ। ਹਾਂਜੀ।
ਮੈਂ ਗੁਰਦਾਸ ਸਿੰਘ ਗ੍ਰੰਥੀ ਗੁਰਦੁਆਰਾ ਗੁਰੂ ਅੰਗਦ ਸਾਹਿਬ ਦਾ, ਜੋ ਲਗਾਤਾਰ ਇਸ ਪਿੰਡ ਦੇ ਵਿੱਚ ਸਤਾਈ ਸਾਲ ਤੋਂ ਤਕਰੀਬਨ ਗੁਰਦੁਆਰਾ ਸਾਹਿਬ ਦੀ ਸੇਵਾ ਨਿਭਾ ਰਿਹਾ, ਜੋ ਪੰਦਰਾਂ ਸਾਲ ਗੁਰੂ ਅੰਗਦ ਸਾਹਿਬ ਵਿਖੇ ਹੋ ਗਏ ਹਨ।
ਥੋੜ੍ਹਾ ਜਿਹਾ ਉੱਚੀ।
ਸੋ ਸਤਵੰਤੇ ਸੱਜਣ ਭਾਈ ਹਰਜੀਤ ਸਿੰਘ ਅਤੇ ਹੋਰ ਵੀ ਸਾਰਿਆਂ ਨੇ ਰਲ ਮਿਲ ਕੇ ਪਿੰਡ ਵਾਲਿਆਂ ਨੇ ਸਹਿਯੋਗ ਦੇ ਕਰਕੇ ਮੈਨੂੰ ਇੱਕ ਅੱਜ ਮਰੂਤੀ ਕਾਰ ਜੋ ਸਤਿਕਾਰ ਵਜੋਂ ਦਿੱਤੀ ਗਈ ਹੈ।
ਕੁਲਵੰਤ ਸਿੰਘ, ਸੁਖਚੈਨ ਸਿੰਘ ਪ੍ਰਧਾਨ।
ਮੈਂ ਇਹਨਾਂ ਦਾ ਪਰਿਵਾਰ ਸਮੇਤ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਨਾਲ ਹੀ ਮੈਂ ਇਹ ਖਾਹਿਸ਼ ਆਪਦੀ ਰੱਖੂੰਗਾ ਵੀ ਸਤਿਕਾਰ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਦਿਆਂ ਹੋਇਆਂ, ਗ੍ਰੰਥੀ ਸਿੰਘਾਂ ਦੀ ਸੰਭਾਲ ਕਰਦਿਆਂ ਹੋਇਆਂ, ਇਸੇ ਤਰ੍ਹਾਂ ਸਾਰੀਆਂ ਸੰਗਤਾਂ, ਸਾਰੇ ਨਗਰ ਨਿਵਾਸੀ ਕਮੇਟੀਆਂ ਇਹ ਗ੍ਰੰਥੀਆਂ ਦੀ ਸੰਭਾਲ ਕਰ ਲੈਣ ਤਾਂ ਸਾਡਾ ਬੱਚਿਆਂ ਦਾ ਭਵਿੱਖ ਬਦਲ ਸਕਦਾ ਹੈ, ਗ੍ਰੰਥੀ ਸਾਡੇ ਪ੍ਰਚਾਰ ਕਰ ਸਕਦੇ ਹਨ। ਇਹਨਾਂ ਮੈਂ ਸ਼ਬਦਾਂ ਦੇ ਵਿੱਚ ਸਮੂਹ ਜਿਨ੍ਹਾਂ ਸੱਜਣਾਂ ਨੇ ਇਸ ਸਹਿਯੋਗ ਦੇ ਵਿੱਚ ਹਿੱਸੇ ਪਾਏ ਹੈ ਅਤੇ ਭਾਈ ਹਰਜੀਤ ਸਿੰਘ ਦਾ ਸਾਥ ਦਿੱਤਾ ਹੈ, ਸਮੂਹ ਸੱਜਣਾਂ ਦਾ ਧੰਨਵਾਦ ਕਰਦਾ ਹਾਂ। Waheguru ji ka Khalsa, ਵਾਹਿਗੁਰੂ ਜੀ ਕੀ ਫਤਿਹ।